A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਖੂਨਦਾਨ ਮਹਾਦਾਨ। ਸੋ ਅੱਜ ਕੱਲ੍ਹ ਦਾ ਜੋ ਦੌਰ ਚੱਲ ਰਿਹਾ ਹੈ, ਦੇਖਿਆ ਜਾਂਦਾ ਹੈ ਕਿ ਜੋ ਬੱਚੇ ਨੇ ਆਪਣੇ ਮਾਂ-ਬਾਪ ਦੀ ਕੇਅਰ ਨਹੀਂ ਕਰਦੇ, ਜਦੋਂ ਬਜ਼ੁਰਗ ਹੋ ਜਾਂਦੇ ਨੇ, ਬੁੱਢੇ ਹੋ ਜਾਂਦੇ ਨੇ, ਉਹਨਾਂ ਦੀ ਪੁੱਛ ਗਿੱਛ ਵੀ ਨਹੀਂ ਕਰਦੇ। ਸੋ ਮਿੱਡਾ ਕੇਅਰ ਹਸਪੀਟਲ ਜੋ ਕੁਰਾਲੀ ਦੇ ਵਿੱਚ ਹੈ, ਚੰਡੀਗੜ੍ਹ ਰੋਡ ਤੇ, ਅੱਜ ਇੱਥੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜੋ ਡਾਕਟਰ ਆਸਥਾ ਲਖਿਆਨੀ ਜੀ ਨੇ, ਸੋ ਉਹਨਾਂ ਦੇ ਵੱਲੋਂ ਇੱਥੇ ਇਹ ਕੈਂਪ ਲਗਾਇਆ ਗਿਆ ਹੈ ਉਹਨਾਂ ਦੇ ਹਸਪੀਟਲ ਦੇ ਵਿੱਚ। ਡਾਕਟਰ ਆਸਥਾ ਨੇ ਉਹਨਾਂ ਦੀ ਨਾਨੀ ਜੋ ਅੱਜ 95 ਵਰਿਆਂ ਦੇ ਹੋ ਗਏ ਨੇ, ਜਿਨ੍ਹਾਂ ਦਾ ਨਾਮ ਹੈ ਕੁਸਮ ਲਤਾ ਅਰੋੜਾ ਜੀ। ਸੋ ਉਹਨਾਂ ਦਾ ਅੱਜ 95ਵਾਂ ਜਨਮ ਦਿਨ ਹੈ, ਜੋ ਅੱਜ ਕੱਲ੍ਹ ਜੈਪੁਰ ਦੇ ਵਿੱਚ ਰਹਿ ਰਹੇ ਨੇ ਅਤੇ ਆਪਣਾ ਤੰਦਰੁਸਤੀ ਦੇ ਵਿੱਚ ਜੀਵਨ ਬਤੀਤ ਕਰ ਰਹੇ ਨੇ। ਸੋ ਇਸ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਇਹ ਡਾਕਟਰ ਆਸਥਾ ਵੱਲੋਂ ਕੈਂਪ ਲਗਾਇਆ ਗਿਆ ਹੈ, ਖੂਨਦਾਨ ਕੈਂਪ। ਕਿਉਂਕਿ ਜਿਹੜਾ ਖੂਨਦਾਨ ਕੈਂਪ ਹੈ, ਖੂਨਦਾਨ ਕਰਨ ਦੇ ਨਾਲ ਕਿਸੇ ਦੀ ਜਾਨ ਬਚਦੀ ਹੈ, ਕਿਸੇ ਦਾ ਭਲਾ ਹੁੰਦਾ ਹੈ। ਸੋ ਖੂਨਦਾਨ ਹੈ ਜਿਹੜਾ ਇਹ ਆਪਾਂ ਨੂੰ ਕਰਨਾ ਵੀ ਚਾਹੀਦਾ ਹੈ। ਆਪਣੀ ਸਿਹਤ ਲਈ ਵੀ ਇਹ ਠੀਕ ਹੈ ਤੇ ਦੂਜੇ ਦੀ ਜਾਨ ਬਚਾਉਣ ਦੇ ਲਈ ਵੀ ਠੀਕ ਹੈ। ਤੇ ਆਓ ਤੁਹਾਨੂੰ ਇੱਥੇ ਕੈਂਪ ਦੀਆਂ ਪੂਰੀਆਂ ਤਸਵੀਰਾਂ ਵੀ ਦਿਖਾਉਂਦੇ ਆ ਅਤੇ ਇੱਥੇ ਸਰਦਾਰ ਬਹਾਦਰ ਸਿੰਘ ਓਕੇ ਜੋ ਇੱਥੇ ਚੀਫ ਗੈਸਟ ਦੇ ਤੌਰ ਤੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਡਾਕਟਰ ਆਸਥਾ ਨਾਲ ਵੀ ਗੱਲਬਾਤ ਕਰਦੇ ਆ ਤੇ ਹੋਰ ਵੀ ਜੋ ਡਾਕਟਰ ਸਾਹਿਬ ਦਾ ਪਰਿਵਾਰ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਆਓ ਫਿਰ ਦਿਖਾਉਂਦੇ ਆ ਤੁਹਾਨੂੰ ਇਹ ਪੂਰੀ ਜਾਣਕਾਰੀ।
ਬਹਾਦਰ ਸਿੰਘ ਜੀ, ਅੱਜ ਜੋ ਇਹ ਮਿੱਡਾ ਕੇਅਰ ਹਸਪੀਟਲ ਹੈ, ਇੱਥੇ ਕੈਂਪ ਲੱਗਿਆ ਬਲੱਡ ਡੋਨੇਟ ਦਾ। ਸੋ ਅੱਜ ਤੁਸੀਂ ਇੱਥੇ ਐਜ ਏ ਚੀਫ ਗੈਸਟ, ਮੁੱਖ ਮਹਿਮਾਨ ਦੇ ਤੌਰ ਤੇ ਵੀ ਆਏ ਹੋ ਤੇ ਬਲੱਡ ਵੀ ਡੋਨੇਟ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਲੱਗ ਰਿਹਾ ਜੀ।
ਜੀ।
ਕਿਉਂਕਿ ਇੱਕ ਇਨਸਾਨੀਅਤ ਦਾ ਫਰਜ਼ ਹੈ, ਇੱਕ ਪ੍ਰਾਣੀ ਦੀ ਦੂਜੇ ਕਿਸੇ ਦਾ ਖੂਨ ਦੇਣ ਨਾਲ ਕਿਸੇ ਦੀ ਜਾਨ ਬਚਦੀ ਹੈ ਤਾਂ ਉਹਨੂੰ ਜ਼ਰੂਰ ਕਰਨਾ ਚਾਹੀਦਾ ਜੀ। ਇਹ ਆਪਣਾ ਫਰਜ਼ ਹੈ, ਆਪਾਂ ਨੂੰ ਨਿਭਾਉਣਾ ਚਾਹੀਦਾ ਜੀ।
ਜੀ।
ਹਾਂਜੀ।
ਸੋ ਅੱਜ ਜੋ ਇਹਨਾਂ ਦੀ ਨਾਨੀ ਜੀ ਹੈ ਡਾਕਟਰ ਸਾਹਿਬ ਦੇ, ਡਾਕਟਰ ਆਸਥਾ ਜੀ ਦੇ, ਉਹਨਾਂ ਦਾ 95ਵਾਂ ਬਰਥਡੇ ਆ, ਉਸ ਖੁਸ਼ੀ ਦੇ ਵਿੱਚ ਮਤਲਬ ਕਿ ਇਹ ਬਲੱਡ ਡੋਨੇਟ ਕੈਂਪ ਲਗਾਇਆ ਗਿਆ ਹੈ।
ਹਾਂਜੀ। ਬਹੁਤ ਵੱਡੀ ਉੱਚੀ ਸੋਚ ਹੈ ਜੀ। ਇਹ ਆਪਾਂ ਨੂੰ ਸਾਰਿਆਂ ਨੂੰ ਇੱਦਾਂ ਹੀ ਬਰਥਡੇ ਮਨਾਉਣੇ ਚਾਹੀਦੇ ਆ, ਚਾਹੇ ਵੱਡਿਆਂ ਦੇ ਹੋਣ ਚਾਹੇ ਬੱਚਿਆਂ ਦੇ ਹੋਣ। ਆਪਾਂ ਉਹਨਾਂ ਨੂੰ ਉਹਨਾਂ ਦੀ ਉਮਰ 'ਚ ਵਾਧੇ ਦੇ ਲਈ, ਜਿਵੇਂ ਇਹਨਾਂ ਨੂੰ 95 ਸਾਲ ਉਮਰ ਹੋ ਗਈ ਔਰ ਉਹਨਾਂ ਦੀ ਜਿਹੜੀ ਸੱਚੀ ਅਰਦਾਸ ਹੈ ਕਿ ਉਹਨਾਂ ਦੀ ਪਰਮਾਤਮਾ ਲੰਬੀ ਉਮਰ ਕਰੇ, ਤਾਂ ਇਹ ਬਹੁਤ ਵੱਡਾ ਇੱਕ ਯੱਗ ਹੈ ਜਿਹੜਾ ਉਹਨਾਂ ਨੇ ਇਹ ਕਰਿਆ ਮਿੱਡਾ ਕੇਅਰ ਹੋਸਪਿਟਲ ਨੇ ਜੀ।
ਜੀ।
ਹਾਂਜੀ।
ਸੋ ਡਾਕਟਰ ਸਾਹਿਬ ਬਾਰੇ ਕੀ ਕਹੋਗੇ?
ਬਹੁਤ ਵਧੀਆ ਡਾਕਟਰ ਸਾਹਿਬ ਹੈ, ਡਾਕਟਰ ਆਸਥਾ ਜੀ, ਔਰ ਇਹਨਾਂ ਦੇ ਹਸਬੈਂਡ ਵੀ ਜਿਹੜੇ ਕਿ ਸਰਜਨ ਹੈ। ਬਹੁਤ ਵਧੀਆ ਪਰਿਵਾਰ ਹੈ ਜੀ, ਬਹੁਤ ਵਧੀਆ ਇਲਾਕੇ ਨੂੰ ਇਸ ਹੋਸਪਿਟਲ ਦੀ ਦੇਣ ਹੈ ਔਰ ਬਹੁਤ ਵਧੀਆ ਸੇਵਾ ਕਰਦੇ ਹੈ ਜੀ। ਹਾਂਜੀ।
ਜੀ, ਧੰਨਵਾਦ।
ਧੰਨਵਾਦ ਜੀ।
ਹਾਂਜੀ ਹਰੀਸ਼ ਰਾਣਾ ਜੀ, ਸੋ ਤੁਸੀਂ ਵੀ ਅੱਜ ਇੱਥੇ ਚੀਫ ਗੈਸਟ ਦੀ ਤੌਰ ਤੇ ਪਹੁੰਚੇ ਹੋ, ਸੋ ਕੀ ਕਹਿਣਾ ਤੁਹਾਡਾ, ਇਹ ਇੱਕ ਵਧੀਆ ਉਪਰਾਲਾ?
ਦੇਖੋ, ਖੂਨਦਾਨ ਮਹਾਂਦਾਨ ਹੈ, ਬਹੁਤ ਵੱਡਾ ਉਪਰਾਲਾ ਹੈ। ਇਹ ਡਾਕਟਰ ਸਾਹਿਬ ਮਿੱਡਾ ਕੇਅਰ ਹਸਪਤਾਲ ਨੇ ਅੱਜ ਉਰੇ ਕੀਤਾ ਉਰੇ, ਅਤੇ ਮੈਂ ਸਮਝਦਾ ਕਿ ਸਾਰੇ ਸਮਾਜ ਨੂੰ ਇੱਦਾਂ ਦੇ ਜਿਹੜੇ ਉਪਰਾਲੇ ਉਹ ਕਰਨੇ ਚਾਹੀਦੇ ਨੇ ਤਾਂ ਕਿ ਸਮਾਜ ਨੂੰ ਇੱਕ ਸੇਧ ਦਿੱਤੀ ਜਾ ਸਕੇ।
ਜੀ। ਓਕੇ, ਸੋ ਹਸਪੀਟਲ ਬਾਰੇ ਕੀ ਕਹੋਗੇ?
ਨਹੀਂ, ਬਹੁਤ ਵਧੀਆ ਹਸਪਤਾਲ ਹੈ। ਸਾਨੂੰ ਇੱਥੇ ਹੁਣ ਪਤਾ ਲੱਗਿਆ ਕਿ ਇਹ ਤਾਂ ਕਈ ਬਿਮਾਰੀਆਂ ਦੇ ਪੈਸੇ ਵੀ ਨਹੀਂ ਲੈਂਦੇ ਲੈਂਦੇ ਹਸਪਤਾਲ ਦੇ ਵਿੱਚ ਉਰੇ।
ਜੀ। ਓਕੇ।
ਅਤੇ ਵਧੀਆ ਹਸਪਤਾਲ ਹੈਗਾ ਜੀ ਅਤੇ ਵਧੀਆ ਉਰੇ ਪੇਸ਼ੈਂਟ ਦੀ ਕੇਅਰ ਹੁੰਦੀ ਹੈ ਉਰੇ ਅਤੇ ਡਾਕਟਰ ਵੀ ਸਾਰੇ ਬੜੇ ਵਧੀਆ ਜੀ ਇੱਥੇ।
ਜੀ।
ਹਾਂਜੀ।
ਸੋ ਜਿਵੇਂ ਕਿ ਅੱਜ ਕੱਲ੍ਹ ਬੱਚੇ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦੇ, ਸੋ ਇਹ 95 ਸਾਲ ਦੀ ਉਮਰ ਦੇ ਵਿੱਚ ਵੀ ਆਪਣੀ ਮਾਤਾ ਜੀ ਦਾ ਜਨਮ ਦਿਨ ਮਨਾ ਰਹੇ।
ਦੇਖੋ, ਸਮਾਜ ਦੇ ਵਾਸਤੇ ਬਹੁਤ ਵੱਡਾ ਮੈਸੇਜ ਹੈ ਜੀ, ਜਿੱਥੇ ਅੱਜ ਬਹੁਤ ਪੇਰੈਂਟਸ ਜਿਹੜੇ ਹੈਗੇ ਆ ਉਹ ਮਤਲਬ ਕਿ ਲਗਾ ਲਈਏ ਆਪਣੇ ਘਰਾਂ ਤੋਂ ਬਾਹਰ ਰੁਲਦੇ ਫਿਰਦੇ ਨੇ ਜੀ, ਅਨਾਥ ਆਸ਼ਰਮਾਂ ਦੇ ਵਿੱਚ ਉਹਨਾਂ ਜਾਣਾ ਪੈ ਰਿਹਾ ਹੈ।
ਜੀ।
ਅਤੇ ਇੱਦਾਂ ਹੀ ਜਿਹੜੇ ਹੈਗੇ ਆ ਕਿ ਇਹਨਾਂ ਨੂੰ ਇੱਥੇ ਸੇਧ ਲੈਣੀ ਚਾਹੀਦੀ ਕਿ ਜਿੱਦਾਂ ਇਹਨੇ ਆਪਣੀ ਨਾਨੀ ਜੀ ਦਾ 95 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਜਨਮ ਦਿਨ 'ਤੇ ਅੱਜ ਉਰੇ ਐਡਾ ਵੱਡਾ ਉਪਰਾਲਾ ਕੀਤਾ, ਐਡਾ ਵੱਡਾ ਮਹਾਂਯੱਗ ਕੀਤਾ ਇਹ ਵਾਲਾ, ਅਤੇ ਪੂਰੇ ਸਮਾਜ ਨੂੰ ਇਸ 'ਤੇ ਸੇਧ ਲੈਣੀ ਚਾਹੀਦੀ ਹੈ ਜੀ। ਅਤੇ ਉਹਨਾਂ ਨੇ ਇਹਦੇ ਨਾਲ ਇਹ ਦਿਖਾਇਆ ਕਿ ਉਹਨਾਂ ਨੇ ਵੀ ਉਹਨਾਂ ਦੇ ਮਨਾਂ ਦੇ ਵਿੱਚ ਬਜ਼ੁਰਗਾਂ ਦੀ ਕਿੰਨੀ ਇੱਜ਼ਤ ਹੈ।
ਜੀ।
ਅਤੇ ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਉਹਨਾਂ ਨਾਨੀ ਜੀ ਨੂੰ ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ।
ਜੀ, ਧੰਨਵਾਦ।
Thank you ਜੀ, ਸ਼ੁਕਰੀਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ।
ਸੋ ਅੱਜ ਤੁਸੀਂ ਬਲੱਡ ਡੋਨੇਟ ਕੀਤਾ?
ਹਾਂਜੀ।
ਪਹਿਲਾਂ ਵੀ ਕੀਤਾ ਕਦੇ?
ਹਾਂਜੀ।
ਕਿੰਨੀ ਕੁ ਵਾਰ?
ਤਿੰਨ ਚਾਰ ਵਾਰੀ ਕੀਤਾ।
ਅੱਛਾ ਜੀ, ਕੀ ਮਹਿਸੂਸ ਹੋ ਰਿਹਾ ਤੁਹਾਨੂੰ?
ਠੀਕ ਨਹੀਂ, ਚਲੋ ਲੋਕਾਂ ਦੀ ਭਲਾਈ ਸੇਵਾ 'ਚ ਕੰਮ ਆਊਗਾ।
ਓਕੇ।
ਕਿਸੇ ਮਾੜੇ ਬੰਦੇ ਨੂੰ ਜੇ ਲੋੜ ਆ, ਕੰਮ ਆਊਗਾ ਉਹਦੇ।
ਜੀ, ਸੋ ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਇਸ ਟਾਈਮ?
ਨਹੀਂ ਨਹੀਂ, ਕੋਈ ਤਕਲੀਫ ਨਹੀਂ।
ਕੋਈ ਦਿੱਕਤ ਤਾਂ ਨਹੀਂ ਆਈ ਹੈਗੀ?
ਨਾ।
ਸੋ ਜਿਹੜਾ ਖੂਨ ਹੈ ਕਿਸੇ ਦੇ ਕੰਮ ਆਊਗਾ।
ਹਾਂਜੀ।
ਬਿਲਕੁਲ ਜੀ, ਬਿਲਕੁਲ। Thank you.
Thank you.
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਜਗਦੀਸ਼ ਸਿੰਘ ਹੈ ਜੀ।
ਜੀ, ਕਿੱਥੋਂ ਆਏ ਤੁਸੀਂ?
ਸੋਹਾਲੀ ਪਿੰਡ ਹੈ ਜੀ।
ਓਕੇ, ਸੋ ਇਹ ਬਲੱਡ ਕੈਂਪ ਲੱਗਿਆ ਅੱਜ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ?
ਮੇਰਾ ਵੀਰ ਆਹ ਛੋਟਾ ਡਾਕਟਰ ਗੁਰਪ੍ਰੀਤ ਸਿੰਘ।
ਜੀ।
ਇਹ ਇਹਨਾਂ ਦਾ ਆਉਂਦਾ ਜਾਂਦਾ ਜੀ ਉਰੇ ਦਵਾਈ ਦਵੂਈ ਲੈਣ, ਮਤਲਬ ਹੋਰ ਇਹਨਾਂ ਦਾ ਡਾਕਟਰ ਉਹ ਵੀ, ਉਹਨਾਂ ਮੈਨੂੰ ਦੱਸਿਆ, ਕਹਿੰਦਾ ਵੀ ਆਪਾਂ ਉੱਥੇ ਜਾਣਾ ਹੈ।
ਅੱਛਾ ਜੀ।
ਵੀ ਖੂਨਦਾਨ ਕੈਂਪ ਲੱਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਚੱਲਦੇ ਹਾਂ।
ਠੀਕ।
ਉਹਦੇ ਕਰਕੇ ਆ ਗਏ ਅਸੀਂ।
ਓਕੇ, ਸੋ ਖੂਨਦਾਨ ਤੁਸੀਂ ਪਹਿਲਾਂ ਕੀਤਾ ਕਦੇ?
ਹਾਂ, ਪਹਿਲਾਂ ਕਈ ਵਾਰ ਕਰ ਚੁੱਕੇ ਹਾਂ।
ਕਈ ਵਾਰ ਕਰ।
ਹਾਂਜੀ, ਪਿੰਡ ਵੀ ਕੈਂਪ ਲਵਾਇਆ ਤਾ ਸੀ।
ਓਕੇ।
ਤੇ ਪੀਜੀਆਈ ਵਿੱਚ ਵੀ ਮੈਂ ਕਈ ਵਾਰ ਦੇ ਕੇ ਆਇਆ।
ਜੀ।
ਹਾਂਜੀ।
ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ, ਕੋਈ ਦਿੱਕਤ ਨਹੀਂ ਆਉਂਦੀ।
ਜੀ, ਸੋ ਖੂਨ ਕਿਸੇ ਦੇ ਕੰਮ ਆ ਜਾਂਦਾ।
ਹਾਂਜੀ, ਖੂਨ ਕਿਸੇ ਦੇ ਕੰਮ ਆ ਜਾਂਦਾ ਹੈ। ਹੋਰ ਵੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ।
ਜੀ।
ਠੀਕ ਹੈ। ਤੁਹਾਨੂੰ ਪਤਾ ਹੀ ਹੈ ਵਾਰਦਾਤਾਂ ਜਿਹੜੀਆਂ ਐਕਸੀਡੈਂਟ ਹੋਰ ਐਰਾ ਵਗੈਰਾ ਬਹੁਤ ਹੁੰਦੇ ਆ, ਖੂਨ ਦੀ ਘਾਟ ਬਹੁਤ ਹੈ।
ਜੀ।
ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ।
ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਓਕੇ, ਤੁਸੀਂ ਕਿੱਥੋਂ ਆਏ?
ਮੇਰਾ ਪਿੰਡ ਸੋਹਾਲੀ ਹੈ ਵੀਰ ਜੀ।
ਓਕੇ ਜੀ, ਤੁਹਾਨੂੰ ਇਸ ਕੈਂਪ ਬਾਰੇ ਕਿਵੇਂ ਪਤਾ ਲੱਗਿਆ?
ਮੈਡਮ ਆਸਥਾ ਜੀ ਨਾ ਸਾਡੇ ਬਹੁਤ ਨਜ਼ਦੀਕੀ ਨੇ।
ਓਕੇ ਜੀ।
ਹਾਂ, ਇਹਨਾਂ ਨੇ ਕਾਲ ਵਗੈਰਾ ਵੀ ਕਰੀ ਤੇ ਸਟੇਟਸ ਵਗੈਰਾ ਵੀ ਲਗਾਏ ਹੋਏ ਤੇ।
ਜੀ।
ਤਾਂ ਕਰਕੇ ਫਿਰ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਦੇ ਕਰਕੇ ਹੀ ਆਏ ਹਾਂ ਮੇਨ ਤਾਂ। ਬਾਕੀ ਤਾਂ ਚਲੋ ਹੋਰ ਤਾਂ ਅਸੀਂ ਕਿਸੇ ਨੂੰ ਜਾਣਦੇ ਨਹੀਂ ਸੀਗੇ ਇੰਨਾ।
ਹਾਂਜੀ, ਹਾਂਜੀ, ਹਾਂਜੀ।
ਹਾਂ, ਡਾਕਟਰ ਆਸਥਾ ਮੈਡਮ ਜਿਹੜੇ, ਉਹਨਾਂ ਕਰਕੇ ਜ਼ਿਆਦਾ ਮੇਨ ਆਏ ਜੀ। ਉਹਨਾਂ ਨਾਲ ਬਹੁਤ ਪਿਆਰ ਆ ਸਾਡਾ।
ਓਕੇ।
ਹਾਂਜੀ।
ਕਿੰਨੀ ਵਾਰ ਪਹਿਲਾਂ ਖੂਨਦਾਨ ਕਰ ਚੁੱਕੇ ਹੋ?
ਮੈਂ 23 ਵਾਰ ਦਿੱਤਾ ਜੀ ਇਹ।
23?
3 ਵਾਰ, ਹਾਂ, 23 ਵਾਰ ਦਿੱਤੀ ਹੈ।
ਓਕੇ।
ਹਾਂਜੀ।
ਕੋਈ ਸਰੀਰ ਦੇ ਵਿੱਚ ਕਮੀ?
ਕੋਈ ਦਿੱਕਤ ਨਹੀਂ ਹੈਗੀ ਜੀ, ਕੋਈ ਪ੍ਰੋਬਲਮ ਨਹੀਂ, ਸਗੋਂ ਆਪਣੇ ਆਪ ਨੂੰ ਨਵਾਂ ਨਵਾਂ ਫੀਲ ਹੋਣ ਲੱਗ ਜਾਂਦਾ ਬਾਅਦ ਵਿੱਚ।
ਨਵਾਂ ਨਵਾਂ ਫੀਲ।
ਹਾਂਜੀ ਹਾਂ, ਵਧੀਆ ਲੱਗਦਾ ਹੈ।
ਬਲੱਡ ਸਰਕਲ ਚੱਲਦਾ।
ਹਾਂਜੀ ਹਾਂਜੀ, ਵਧੀਆ ਲੱਗਦਾ। ਮੈਂ ਹਰ ਇੱਕ 3 ਮਹੀਨੇ ਬਾਅਦ ਜਾਂ 4 ਮਹੀਨੇ ਬਾਅਦ ਬਲੱਡ ਡੋਨੇਟ ਕਰਦਾ ਹਾਂ।
ਓਕੇ।
ਕਿਸੇ ਲਾਗ ਪਾਸ ਕੈਂਪ ਹੁੰਦਾ ਹੈ ਜਾਂ ਕਿਸੇ ਨੂੰ ਜ਼ਰੂਰਤ ਹੁੰਦੀ ਹੈ।
ਹਾਂਜੀ, ਹਾਂਜੀ।
ਅਸੀਂ ਜਾਂਦੇ ਰਹਿੰਦੇ ਹਾਂ, ਗਰੁੱਪ ਬਣਿਆ ਹੋਇਆ ਸਾਡਾ, ਕਿਤੇ ਫੋਨ ਕਰ ਦਿੰਦੇ ਹਾਂ ਯਾਰ ਦੋਸਤ।
ਅੱਛਾ ਜੀ।
ਉਹਦੇ 'ਚ ਪਾ ਦਿੰਦੇ ਬਈ ਬਲੱਡ ਦੀ ਲੋੜ ਹੈ, ਬੀ ਪੋਜ਼ਿਟਿਵ ਹੈ, ਏ ਪੋਜ਼ਿਟਿਵ, ਉਹ ਫਿਰ ਉਸ ਤਰ੍ਹਾਂ ਜਾਣਾ ਪੈਂਦਾ ਰਿਸ਼ਤੇਦਾਰੀਆਂ 'ਚ।
ਜੀ, ਜੀ, ਜੀ।
ਹਾਂ, ਸਾਰਾ ਕਰਨਾ ਪੈਂਦਾ।
ਸੋ ਇਹ ਆਪਣਾ ਜਿਹੜਾ ਇਹ ਬਲੱਡ ਹੈ, ਪਤਾ ਨਹੀਂ ਕਿੱਥੇ ਕਿੱਥੇ ਕੰਮ ਆਉਂਦਾ, ਕਿਹਦੀ ਜਾਨ ਬਚਾਉਂਦਾ।
ਪੱਕੀ ਗੱਲ ਹੈ ਜੀ, ਹਾਂ, ਖੂਨਦਾਨ ਮਹਾਦਾਨ ਇਸੇ ਕਰਕੇ ਕਿਹਾ ਗਿਆ ਹੈ ਨਾ ਜੀ। ਹਾਂ, ਤਾਂ ਕਰਕੇ ਵੀ ਵਧੀਆ ਕਰਨਾ ਚਾਹੀਦਾ ਖੂਨਦਾਨ, ਸਭ ਨੂੰ ਕਰਨਾ ਚਾਹੀਦਾ। ਤੰਦਰੁਸਤ ਬੰਦਾ ਨਾ ਜਿਹੜਾ, ਉਹਨੂੰ ਖਾਸ ਕਰਕੇ ਕਰਨਾ ਚਾਹੀਦਾ ਜੀ। ਹਾਂਜੀ ਹਾਂ, ਧੰਨਵਾਦ ਜੀ।
ਧੰਨਵਾਦ।
Thank you.
ਸੋ ਗੱਲਬਾਤ ਕਰਦੇ ਹਾਂ ਆਪਾਂ ਰਾਮਦੇਵ ਬਾਂਸਲ ਜੀ ਨਾਲ। ਹਾਂਜੀ ਬਾਂਸਲ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ, ਅੱਜ ਮਿੱਡਾ ਕੇਅਰ ਦੇ ਵਿੱਚ ਕੈਂਪ ਲੱਗਿਆ ਹੋਇਆ ਹੈ, ਜੋ ਬਲੱਡ ਡੋਨੇਸ਼ਨ ਕੈਂਪ ਹੈ। ਸੋ ਬਹੁਤ ਪ੍ਰੇਮ ਪਿਆਰ ਹੈ ਤੁਹਾਡਾ ਡਾਕਟਰ ਸਾਹਿਬ ਦੇ ਨਾਲ।
ਮੈਂ ਪਹਿਲਾਂ ਤਾਂ ਤੁਹਾਡੇ ਇਹ ਧੀਮਾਨ ਚੈਨਲ ਦਾ ਆਪਣੀ ਤਰਫ ਤੇ ਔਰ ਮਿੱਡਾ ਕੇਅਰ ਦੀ ਤਰਫ ਤੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਮੇਂ ਦੇ ਕੇ ਆਪਣਾ ਟਾਈਮ ਕੱਢਿਆ ਹੈ, ਬਹੁਤ ਧੰਨਵਾਦ। ਮਿੱਡਾ ਕੇਅਰ ਹਸਪੀਟਲ ਦੇ ਵਿੱਚ ਇਹ ਪਹਿਲਾ ਖੂਨਦਾਨ ਕੈਂਪ ਹੈ ਜੋ ਕਿ ਡਾਕਟਰ ਆਸਥਾ ਲਖਿਆਨੀ, ਉਹਨਾਂ ਦੀ ਨਾਨੀ ਸ਼੍ਰੀਮਤੀ ਕੁਸਮ ਲਤਾ ਅਰੋੜਾ ਜੀ ਦੇ 95ਵੇਂ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ। ਖੂਨਦਾਨ ਮਹਾਦਾਨ ਕਿਹਾ ਗਿਆ ਹੈ। ਜੋ ਵਿਅਕਤੀ ਖੂਨਦਾਨ ਕਰਦਾ ਹੈ, ਉਹ ਬਿਮਾਰੀਆਂ ਤੋਂ ਰਹਿਤ ਹੋ ਜਾਂਦਾ ਹੈ ਔਰ ਖੂਨ ਜੋ ਹੈ ਉਹ ਇੱਕ ਬਹੁਤ ਹੀ ਜ਼ਰੂਰੀ ਹੈ। ਜੋ ਪੇਸ਼ੈਂਟ ਹੈ, ਉਹਨਾਂ ਵਾਸਤੇ ਹਰ ਕਿਸੇ ਨੂੰ ਖੂਨ ਦੀ ਜ਼ਰੂਰਤ ਹੈ। ਡਾਕਟਰ ਖੂਨ ਲਿਖਦੇ ਹੈ ਔਰ ਇਹ ਖੂਨ ਜਿਹੜਾ ਹੈਗਾ ਹੈ, ਬਲੱਡ ਬੈਂਕ ਵਿੱਚ ਚੱਲ ਕੇ ਹਰ ਕਿਸਮ ਤੇ ਦਾਨ ਕਰਿਆ ਜਾਂਦਾ ਹੈ ਔਰ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਂਦਾ ਹੈ। ਇਸ ਵਾਸਤੇ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ, ਜੋ ਸਕਸ਼ਮ ਹੋਣ। ਸੋ ਅੱਜ ਦੇ ਦਿਹਾੜੇ ਇਹਨਾਂ ਨੇ ਬਹੁਤ ਬੜਾ ਉਪਰਾਲਾ ਕੀਤਾ ਹੈ ਔਰ ਅੱਛੇ ਢੰਗ ਦੇ ਨਾਲ ਜਨਤਾ ਨੂੰ ਮੋਟੀਵੇਟ ਕੀਤਾ ਹੈ, ਜੋ ਪੈਂਫਲੇਟਾਂ ਰਾਹੀਂ, ਹੋਰ ਰਾਹੀਂ, ਤੁਹਾਡੇ ਮੀਡੀਆ ਦੇ ਰਾਹੀਂ, ਅਖਬਾਰਾਂ ਦੇ ਰਾਹੀਂ ਵੀ ਹਰ ਕਿਸਮ ਤੇ ਪ੍ਰਚਾਰਿਤ ਕੀਤਾ ਹੈ। ਔਰ ਜਨਤਾ ਵਾਸਤੇ ਜੋ ਖੂਨਦਾਨ ਦੇਣ ਆ ਰਹੇ ਹੈ, ਉਹਨਾਂ ਵਾਸਤੇ ਭੋਜਨ ਦਾ, ਖਾਣੇ ਦਾ ਹਰ ਕਿਸਮ ਦਾ ਇੰਤਜ਼ਾਮ ਹੈ ਔਰ ਉਹਨਾਂ ਨੂੰ ਸਰਟੀਫਿਕੇਟ ਔਰ ਗਿਫਟ ਦੇ ਕੇ ਵੀ ਨਵਾਜਿਆ ਜਾ ਰਿਹਾ ਹੈ।
ਧੰਨਵਾਦ।
ਧੰਨਵਾਦ, ਜੈ ਸ਼੍ਰੀ ਰਾਮ।
ਡਾਕਟਰ ਆਸਥਾ ਲਖਿਆਨੀ ਜੀ, ਸੋ ਅੱਜ ਮਿੱਡਾ ਕੇਅਰ ਸੈਂਟਰ ਦੇ ਵਿੱਚ, ਹਸਪੀਟਲ ਦੇ ਵਿੱਚ ਇਹ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਗਿਆ, ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਗਿਆ। ਜੋ ਤੁਹਾਡੇ ਨਾਨੀ ਜੀ ਨੇ, ਸੋ ਉਹਨਾਂ ਦਾ ਜੋ 95ਵਾਂ ਬਰਥਡੇ ਹੈ, ਸੋ ਅੱਜ ਕੱਲ੍ਹ ਬੱਚੇ ਦੇਖੇ ਜਾਂਦੇ ਆ ਕਿ ਮਾਂ-ਬਾਪ ਨੂੰ ਨਹੀਂ ਪੁੱਛਦੇ, ਤੁਸੀਂ ਉਹਨਾਂ ਦੇ ਫੇਰ ਵੀ ਬਰਥਡੇ ਤੇ ਇਹ ਕੈਂਪ ਲਗਾਇਆ ਅੱਜ।
हाँ जी, हाँ जी सर, ਸਤਿ ਸ਼੍ਰੀ ਅਕਾਲ। सर, मेरे घर में ना मेरे दादाजी, मेरी दादी जी बहुत छोटी एज में चले गए थे। हम लोग क्लास 10th या 12th में थी मैं। नाना जी मेरे जब मैं 2 साल की थी तब चले गए थे। तो बड़े हमारे सिर्फ घर में जो बचे हैं वो नानी हैं। तो आज अभी वो हैं, तो हमने सोचा लोगों का सिस्टम होता है कि जब चले जाते हैं तब उनके लिए खाना खिलाते हैं, उनके लिए पूजा करते हैं, उनके लिए। मैंने कहा जो है उसकी तो सेवा करें, सेवा नहीं कर सकते तो एटलीस्ट उनके बर्थडे के दिन ही हम फंक्शन कर लें। ब्लड डोनेशन कैंप करना ही था तो मैंने कहा आज के दिन ही रख लेते हैं। यही सोच के कर लिया सर, और कुछ नहीं सोचा था बस।
ये कैंप वाले कहाँ से आए हैं?
सर, ये आए हैं, गुरु कृपा ब्लड सेंटर है रोपड़ में, उनके ओनर हैं मिस्टर नरवीर बिदन। उनके थ्रू हम लोगों ने टाई अप करके उनको बुलाया था यहाँ पे अपने करने के लिए। तो उन्होंने कहा कि हम आपका पूरा सपोर्ट करेंगे, बस आपने हमें डोनर्स लाने और डोनर्स का सपोर्ट आप लोगों ने कर दिया, बस चल गया, ऐसे ही होता है।
ਸੋ ਕਈ ਲੋਕ ਡਰਦੇ हैं ਬਲੱਡ ਡੋਨੇਟ ਕਰਨੇ ਤੋਂ।
सर देखिए, ब्लड डोनेशन एक ना डर एक जो है एक बना दिया गया है लोगों के मन में। एक्चुअली ब्लड डोनेशन से किसी को भी कोई फ़र्क नहीं पड़ता है। ब्लड डोनेशन एक बहुत अच्छी चीज़ है। आपके शरीर में जो ब्लड है वो आपको तो काम दे ही रहा है, लेकिन जिस मरीज़ के पास खून की मात्रा नहीं है, उसको खून चाहिए, उसको अपना इलाज कराना है, उसको एक यूनिट खून से उसका इलाज हो जाएगा, तो उसके लिए वो बहुत वैल्यूएबल होता है। तो हमें सबको डोनेट करना चाहिए, क्योंकि ब्लड कोई बैंक में तो मिलता नहीं है। हम लोग डोनेशंस करेंगे तभी ब्लड मिलेगा।
सो बहुत बहुत धन्यवाद और शुभकामनाएं हमारी तरफ से भी, जो जन्मदिन मनाया जा रहा है आज।
Thank you, thank you sir. आप लोगों का आने का, आप लोगों का यहाँ हमारे को सपोर्ट करने का ये बहुत बहुत उसका धन्यवाद है। Thank you sir, thank you sir.
ਹਾਂਜੀ ਸਰ ਆਂਜਨ ਮਿੱਡਾ ਜੀ, ਸੋ ਅੱਜ ਇਹ ਕੈਂਪ ਲਗਾਇਆ ਗਿਆ ਤੁਹਾਡੀ ਜੋ ਨਾਨੀ ਜੀ ਦੇ ਮਤਲਬ ਕਿ ਬਰਥਡੇ ਦੇ ਮੌਕੇ ਤੇ, ਸੋ ਕੀ ਕਹਿਣਾ, ਇੱਕ ਇਹ ਉਪਰਾਲਾ ਵੀ ਬਹੁਤ ਵੱਡਾ।
हाँ, एक्चुअली हम लोग की नानी जी 95 इयर्स की अभी हैं, तो इस मौके पे हम लोगों ने सोचा कि कुछ थोड़ा सबके लिए हम लोग ऑर्गेनाइज़ करें अपने हॉस्पिटल में एक ब्लड डोनेशन कैंप। यहाँ पे हम लोग सबके जो जो डोनेट कर रहा है उसको गिफ्ट्स भी दे रहे हैं, सर्टिफिकेट भी दे रहे हैं साथ में, और खाने पीने की भी व्यवस्था पूरी करी है हम लोगों ने, क्योंकि एक बर्थडे सेलिब्रेशन तो बहुत लोग करते हैं, लेकिन हम लोग मेडिकल इंडस्ट्री से जुड़े हुए हैं, तो हमने सोचा कि इस तरीके से हम लोग आगे सबकी हेल्प भी करें सोसाइटी की।
बिल्कुल बिल्कुल, तो क्योंकि कहते हैं कि खूनदान महादान, किसी की जान बच सकती है।
हाँ जी, हाँ जी, हाँ, और लोगों के मन में जो एक मिसकंसेप्शन भी है कि ब्लड डोनेट करने से प्रॉब्लम्स आती हैं, तो वो भी दूर होंगी इससे। कुराली जैसे शहर में मेरे ख्याल से ये पहली बार हो रहा है किसी हॉस्पिटल में एक कैंप और ऑर्गेनाइज वो हम लोगों ने करा है।
बिल्कुल बिल्कुल।
हाँ जी।
सो नानी जी इस समय कहाँ पे?
अभी वो जयपुर में है। हाँ, फिट एंड फाइन है प्रॉपर इस एज के हिसाब से।
जी।
हाँ, वो आ नहीं पाई क्योंकि जयपुर से आना थोड़ा, हाँ, वो रहता है बस। हाँ जी।
मुबारक हमारी तरफ से।
Thank you sir, thank you, thanks आपके लिए भी, आप इतना आए, आपने कवरेज दी, उसके लिए बहुत बड़ा धन्यवाद आपका। हाँ जी।
ਸੋ ਆਸ ਕੌਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸੋ ਅੱਜ ਤੁਹਾਡੇ ਸਹੁਰਾ ਪਰਿਵਾਰ ਦੇ ਵਿੱਚ ਇਹ ਤੁਹਾਡੀ ਨਾਨੀ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਕੈਂਪ ਲਗਾਇਆ ਗਿਆ।
ਸੋ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ, ਇਹਦੇ ਬਾਰੇ ਦੱਸੋ।
ਮੈਂ ਵੀਰ ਜੀ ਖੁਸ਼ੀ ਦਾ ਤਾਂ ਨਹੀਂ ਬਿਆਨ ਕਰ ਸਕਦੀ, ਕਿਉਂਕਿ ਮੈਨੂੰ ਪਤਾ ਨਹੀਂ ਸੀ ਅੱਜ ਕਿ ਨਾਨੀ ਜੀ ਦਾ ਬਰਥਡੇ ਹੈਗਾ।
ਜੀ।
ਜਦੋਂ ਮੈਂ ਹਸਪੀਟਲ ਆਈ ਹਾਂ, ਮੈਨੂੰ ਉਦੋਂ ਪਤਾ ਚੱਲਿਆ ਕਿ ਅੱਜ ਨਾਨੀ ਜੀ ਦੇ ਬਰਥਡੇ ਵਾਸਤੇ ਮਤਲਬ ਬਲੱਡ ਕੈਂਪ ਕੀਤਾ ਹੋਇਆ ਹੈ।
ਜੀ।
ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਮਤਲਬ ਬਰਥਡੇ ਸੈਲੀਬ੍ਰੇਸ਼ਨਸ ਅਸੀਂ ਕੇਕ ਕਟਿੰਗ ਕਰਦੇ ਹਾਂ, ਅਸੀਂ ਉਵੇਂ ਵੀ ਸੈਲੀਬ੍ਰੇਟ ਕਰਦੇ ਹਾਂ, ਨੱਚਦੇ ਟੱਪਦੇ ਹਾਂ, ਅਸੀਂ ਬਹੁਤ ਕੁਝ ਕਰਦੇ ਹਾਂ ਬਰਥਡੇ ਤੇ, ਬਟ ਇਸ ਤਰੀਕੇ ਨਾਲ ਬਰਥਡੇ ਮਨਾਉਣਾ ਬਹੁਤ ਹੀ ਅਲੱਗ ਚੀਜ਼ ਹੈ।
ਜੀ। ਬਿਲਕੁਲ ਜੀ।
ਹੋਰ ਇੱਕ ਬਹੁਤ ਹੀ ਮੈਨੂੰ ਲੱਗਦਾ ਕਿ ਬਹੁਤ ਅੱਛਾ ਕੰਮ ਕਰ ਰਹੇ ਹਾਂ, ਮਤਲਬ ਦੀਦੀ ਨੇ, ਸਭ ਨੇ ਮਿਲ ਕੇ, ਆਂਜਨ, ਸਾਰੇ ਪਰਿਵਾਰ ਨੇ ਮਿਲ ਕੇ ਸੋਚਿਆ ਇਸ ਚੀਜ਼ ਦੇ ਬਾਰੇ। ਨਾਲੇ ਮੈਨੂੰ ਲੱਗਦਾ ਕਿ ਬਲੱਡ ਦੇਣਾ ਤਾਂ ਬਹੁਤ ਅੱਛੀ ਔਰ ਬਹੁਤ ਵੱਡੀ ਚੀਜ਼ ਹੈ, ਬਾਕੀ ਚੀਜ਼ਾਂ ਤਾਂ ਇੱਕ ਬਹਾਨਾ ਹੈਗਾ, ਬਟ ਨਾਨੀ ਜੀ ਦਾ ਬਹਾਨਾ ਇੰਨਾ ਅੱਛਾ ਮਤਲਬ ਅੱਜ ਸਾਨੂੰ ਮਿਲਿਆ ਹੈ।
ਹਾਂਜੀ।
ਤਾਂ ਮੈਂ ਬਹੁਤ ਜ਼ਿਆਦਾ ਖੁਸ਼ ਹੈਗੀ ਹਾਂ ਕਿ ਅੱਜ ਬਲੱਡ ਸਾਰਿਆਂ ਮਤਲਬ ਜੋ ਜੋ ਡੋਨੇਟ ਕਰ ਪਾ ਰਹੇ ਨੇ, ਹਸਪੀਟਲ 'ਚ ਆ ਰਹੇ ਨੇ। ਸਾਡੀ ਕੋਸ਼ਿਸ਼ ਵੀ ਇਹੀ ਕਿ ਕੋਈ ਖਾਲੀ ਨਾ ਜਾਏ, ਅਸੀਂ ਕਿਸੇ ਨੂੰ ਖਾਲੀ ਨਹੀਂ ਮੋੜਦੇ ਪਏ। ਜੋ ਬਲੱਡ ਦੇ ਰਹੇ ਨੇ ਉਹਨਾਂ ਨੂੰ ਗਿਫਟਸ ਵੀ ਦੇ ਜਾ ਰਹੇ ਨੇ, ਉਹਨਾਂ ਵਾਸਤੇ ਖਾਣਾ ਵੀ, ਮਤਲਬ ਸਪੈਸ਼ਲੀ ਫਰੂਟਸ ਵੀ, ਸਾਰਾ ਕੁਝ ਆਰਗੇਨਾਈਜ਼ ਕੀਤਾ ਹੋਇਆ ਹੈ।
ਜੀ।
ਤਾਂ ਸਾਡੀ ਕੋਸ਼ਿਸ਼ ਇਹੀ ਹੈ ਕਿ ਬਲੱਡ ਦੇਣ ਦੇ ਨਾਲ ਨਾਲ ਸਭ ਖੁਸ਼ੀ-ਖੁਸ਼ੀ ਜਾਣ ਇੱਥੋਂ, ਸਭ ਵਧੀਆ ਵਧੀਆ ਹੋਏ।
ਓਕੇ।
ਹਾਂਜੀ।
ਸੋ 95 ਸਾਲ ਦੀ ਉਮਰ ਹੈ ਨਾਨੀ ਜੀ ਦੀ ਤੇ ਅੱਜ ਵੀ ਫਿਟਨੈਸ ਹੈ।
ਇਹ ਤਾਂ ਦੇਖੋ ਫਿਟਨੈਸ ਕੁਝ ਉਹਨਾਂ ਦੇ ਆਪਣੇ ਹੱਥ 'ਚ ਹੈਗੀ ਹੈ।
ਜੀ।
ਖਾਣ ਪਾਨ ਬਹੁਤ ਮੈਟਰ ਕਰਦਾ ਹੈ।
ਹਾਂਜੀ।
ਨਾਲੇ ਸੱਚੇ ਪਾਤਸ਼ਾਹ ਦੀ ਕਿਰਪਾ ਹੈਗੀ ਹੈ ਕਿ ਉਹ ਇੰਨੇ ਫਿਟ ਐਂਡ ਫਾਈਨ ਨੇ। ਨਾਲੇ ਅੱਜ ਮੇਰੀ ਇਹੀ ਅਰਦਾਸ ਹੈ ਕਿ ਉਹ ਅੱਜ ਮੈਂ ਉਹਨਾਂ ਵਾਸਤੇ ਇਹੀ ਪ੍ਰੇ ਕਰਦੀ ਹਾਂ ਕਿ ਉਹ ਹਮੇਸ਼ਾ ਐਵੇਂ ਹੀ ਫਿਟ ਐਂਡ ਫਾਈਨ ਰਹਿਣ, ਚਲਦੇ ਤੁਰਦੇ ਰਹਿਣ।
ਜੀ।
ਹਾਂਜੀ।
ਮੁਬਾਰਕਾਂ ਜੀ ਸਾਡੇ ਵੱਲੋਂ।
ਧੰਨਵਾਦ ਵੀਰ ਜੀ, ਤੁਹਾਨੂੰ ਵੀ ਬਹੁਤ ਬਹੁਤ, ਤੁਸੀਂ ਆਏ, ਸਾਰੀ ਕਵਰੇਜ ਦਿੱਤੀ ਹਸਪੀਟਲ, ਸਾਰਾ ਬਲੱਡ ਦਾ, ਸਾਨੂੰ ਵੀ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਮਿਲ ਕੇ। ਤੁਹਾਡੇ ਚੈਨਲ ਦੇ ਬਾਰੇ ਅੱਜ ਪਤਾ ਲੱਗਿਆ ਸਾਨੂੰ, ਉਹ ਵੀ ਬਹੁਤ ਅੱਛਾ ਲੱਗਿਆ। Thank you.
Anjana Lakhiani ਜੀ, ਪਹਿਲਾਂ ਤਾਂ ਨਮਸਕਾਰ ਜੀ।
ਨਮਸਕਾਰ ਜੀ ਸਭ ਨੂੰ।
ਹਾਂਜੀ, ਸੋ ਅੱਜ ਮਿੱਡਾ ਕੇਅਰ ਦੇ ਵਿੱਚ ਜੋ ਇਹ ਤੁਹਾਡੇ ਪਰਿਵਾਰ ਵੱਲੋਂ, ਤੁਹਾਡੇ ਵੱਲੋਂ ਇਹ ਕੈਂਪ ਲਗਾਇਆ ਗਿਆ ਬਲੱਡ ਦਾ, ਸੋ ਕੀ ਕਹਿਣਾ ਤੁਹਾਡਾ?
ਇਹ ਕਹਿੰਦੇ ਬਹੁਤ ਅੱਛਾ ਇਨੀਸ਼ੀਏਟਿਵ ਹੈਗਾ ਕਿ ਇਹਦੇ ਖੂਨਦਾਨ ਕਰਦੇ ਨੇ ਤੇ ਨਾਲ ਕਿਸੇ ਦੀ ਜ਼ਿੰਦਗੀ ਇੱਕ 30 ml ਜਾਂ ਜਿੰਨਾ ਵੀ ਇੱਕ ਵਾਰੀ ਖੂਨ ਨਿਕਾਲਦੇ ਨੇ, ਇਹਦੇ ਬਹੁਤ ਵੱਡਾ ਕੰਮ ਕਰਦਾ ਹੈ, ਕਿਸੇ ਇੱਕ ਬੰਦੇ ਦੀ ਜਾਨ ਬਚ ਜਾਂਦੀ ਹੈ।
ਜੀ।
ਜਿਹੜਾ ਖੂਨ ਦੀ ਵਜ੍ਹਾ ਨਾਲ ਜਾਨ ਜਾ ਸਕਦੀ ਹੈਗੀ। ਇੱਕ ਬਹੁਤ ਹੀ ਅੱਛਾ ਇਨੀਸ਼ੀਏਟਿਵ ਹੈ ਔਰ ਕਿਸੇ ਬਜ਼ੁਰਗ ਦੇ, ਇਹਨਾਂ ਦੀ ਨਾਨੀ ਜੀ ਦੇ, ਸਾਡੀ ਬਹੂ ਦੀ ਨਾਨੀ ਜੀ ਦੇ ਜਨਮ ਦਿਨ ਦੇ ਉਪਲਕਸ਼ 'ਚ ਇਹਨਾਂ ਨੇ ਲਗਾਇਆ ਹੈ ਕੈਂਪ, ਤਾਂ ਉਹਨਾਂ ਦੇ ਵਾਸਤੇ ਸਭ ਤੋਂ ਵੱਡਾ ਤੋਹਫਾ ਇਹੀ ਹੋਏਗਾ।
ਬਿਲਕੁਲ ਜੀ, ਬਿਲਕੁਲ।
ਕਿ ਵੀ ਇੱਕ ਤੁਸੀਂ ਕਿਸੇ ਬਜ਼ੁਰਗ ਦੀ ਉਹਦੀ ਜਨਮ ਦਿਨ ਦੇ ਉਪਲਕਸ਼ ਖੂਨ ਇਹਦਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਤੇ ਇਸ ਤੋਂ ਵੱਡਾ ਤੋਹਫਾ ਮੈਂ ਸੋਚਨੀ ਹਾਂ ਕੋਈ ਹੋ ਹੀ ਨਹੀਂ
ਨਹੀਂ ਹੋ ਸਕਦਾ। ਕਹਿੰਦੇ ਨੇ ਵੀ ਖੂਨ ਨਾਲੀਆਂ ਦੇ ਵਿੱਚ ਵਹਿਣ ਦੀ ਬਜਾਏ ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ।
ਹਾਂ, ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ ਹੈ ਔਰ ਕਿਸੇ ਦੀ ਜਾਨ ਬਚਣੀ ਚਾਹੀਦੀ ਹੈ।
ਜਾਨ ਬਚ।
ਐਵੇਂ ਆਪਾਂ ਕਿਸੇ ਨੂੰ ਚੋਟ ਵੀ ਲੱਗਦੀ ਹੈ ਤਾਂ ਇਤਨਾ ਖੂਨ ਐਵੇਂ ਹੀ ਵਹਿ ਜਾਂਦਾ ਹੈ, ਔਰ ਅਗਰ ਇਤਨਾ ਥੋੜਾ ਜਿਹਾ ਖੂਨ ਨਿਕਾਲ ਕੇ ਕਿਸੇ ਦੀ ਬੰਦੇ ਦੀ ਜਾਨ ਬਚਦੀ ਹੈ ਤਾਂ ਉਹਦੇ ਨਾਲ ਇਸ ਤੋਂ ਵੱਡਾ ਜਿਹੜਾ ਕੰਮ ਜੋ ਹੈਗਾ, ਇਤਨਾ ਮਹਾਦਾਨ ਜਿਹੜਾ ਹੈਗਾ, ਉਹ ਹੋ ਹੀ ਨਹੀਂ ਸਕਦਾ।
ਕੋਈ ਨਹੀਂ ਹੈ, ਨਾ ਇਹ ਕਿਸੇ ਫੈਕਟਰੀ 'ਚ ਬਣਦਾ,
ਸਕਦਾ, ਨਾ ਕਿਸੇ ਉੱਥੇ ਬਣਦਾ ਹੈ। ਤਾਂ ਕੁਦਰਤ ਦੀ ਜਿਹੜੀ ਹੈਗੀ ਹੈ, ਉਹਦੇ ਨਾਲ ਹੀ ਬਣਦਾ ਹੈ।
ਜਿਹੜੇ ਲੋਕੀ ਡਰਦੇ ਨੇ ਜੀ ਖੂਨ ਕਢਾਉਣ ਤੋਂ, ਬਲੱਡ ਨੂੰ ਡੋਨੇਟ ਕਰਨ ਤੋਂ, ਜੋ ਡਰਦੇ ਨੇ, ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਇਹਦੇ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਅੱਜ 64 ਦੀ ਏਜ 'ਚ ਹਾਂ। ਜਿਸ ਸਮੇਂ up to the age of 40, 40 the age ਤੱਕ ਮੈਂ ਹਰ ਤੀਜੇ ਮਹੀਨੇ ਖੂਨਦਾਨ ਕਰਦੀ ਸੀ।
ਅੱਛਾ ਜੀ।
ਮੈਂ LIC ਵਿੱਚ ਸਰਵਿਸ ਕਰਦੀ ਸੀ, ਉੱਥੋਂ ਰਿਟਾਇਰ ਹੋਈ ਹਾਂ ਤੇ ਅਸੀਂ ਹਰ ਸਾਲ ਉੱਥੇ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਉਹ ਜਿਵੇਂ ਹੀ ਅਸੀਂ ਖੂਨ ਦਿੰਦੇ ਹਾਂ, ਉਸ ਤੋਂ ਬਾਅਦ ਮੈਨੂੰ ਤਾਂ ਲੱਗਦਾ ਅਸੀਂ ਜ਼ਿਆਦਾ ਐਕਟਿਵ ਹੋ ਗਏ, ਕਿਉਂਕਿ 40 ਸਾਲ ਦੀ ਏਜ ਤੱਕ, ਉਸ ਤੋਂ ਬਾਅਦ ਮੈਨੂੰ ਥੋੜ੍ਹਾ ਐਸਥਮਾ ਹੋ ਗਿਆ, ਤਾਂ ਮੈਨੂੰ ਉਹ ਮੈਡੀਸਨ ਲੈਣੀ ਪੈਂਦੀ, ਉਸ ਤੋਂ ਬਾਅਦ ਨਹੀਂ ਹੁੰਦਾ। ਬੀਇੰਗ ਅ ਲੇਡੀ, ਤਾਂ ਵੀ ਮੈਂ ਹਰ 40 ਸਾਲ ਤੱਕ ਹਰ ਸਾਲ ਆਪਣਾ ਖੂਨਦਾਨ ਕਰਦੀ ਸੀ।
ਵਾਹ ਜੀ ਵਾਹ, ਵਾਹ।
ਕਿ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ।
ਬਿਲਕੁਲ ਡਰਨ ਦੀ ਲੋੜ ਕੋਈ ਨਹੀਂ ਹੈਗੀ। ਮੈਂ ਕਹਿ ਰਹੀ, ਖੂਨਦਾਨ ਕਰਨ ਦੇ ਬਾਅਦ ਮੈਨੂੰ ਤਾਂ ਲੱਗਦਾ ਸੀ ਜਿਵੇਂ ਜ਼ਿਆਦਾ ਐਕਟਿਵ ਹੋ ਗਈ।
ਜੀ।
ਕਿਉਂਕਿ ਆਪਣਾ ਜਿਹੜਾ, ਇੱਕ ਗੱਲ ਤੁਹਾਨੂੰ ਦੱਸੋ, ਜੇ ਆਪਾਂ ਪੁਰਾਣੀ ਚੀਜ਼ ਨਿਕਾਲ ਲਈ ਤੇ ਨਵੀਂ ਚੀਜ਼ ਜਿਹੜੀ ਬਣੇਗੀ, ਉਹ ਨੈਚੁਰਲੀ ਅੱਛੀ ਕੁਆਲਿਟੀ ਦੀ ਬਣੇਗੀ।
ਜੀ।
ਇਹ ਤਾਂ ਹੈ ਨਹੀਂ ਕਿ ਉਹਦੀ ਕੁਆਲਿਟੀ, ਜਿਵੇਂ ਹੁਣ ਆਪਾਂ ਪੇੜ ਦੇ ਵੀ ਪੱਤੇ ਤੋੜ ਲਈਏ, ਟਹਿਣੀਆਂ ਤੋੜ ਲਈਏ, ਨਵੀਆਂ ਨਿਕਲਣਗੀਆਂ ਤਾਂ ਹੋਰ ਵਧੀਆ ਨਿਕਲਣਗੀਆਂ, ਘਟੀਆ ਤਾਂ ਨਿਕਲਣਗੀਆਂ ਨਹੀਂ।
ਜੀ। ਹਾਂਜੀ, ਹਾਂਜੀ।
ਉਹ ਜਿਵੇਂ ਜਿਵੇਂ ਆਪਣੇ ਸਰੀਰ ਚੋਂ ਨਿਕਲੇਗਾ, ਹੁਣ ਆਪਾਂ ਉੱਪਰ ਵੀ ਸਰੀਰ ਤੋਂ ਵੀ ਆਪਣੀ ਡੈਡ ਸਕਿਨ ਹਟਾਨੇ ਆ। ਕਿਉਂ ਹਟਾਨੇ ਆ? ਕਿ ਡੈਡ ਸਕਿਨ ਨਿਕਲ ਕੇ ਨਵੀਂ ਸਕਿਨ ਵਧੀਆ ਆਏਗੀ। ਪੁਰਾਣਾ ਖੂਨ ਨਿਕਲਾ ਹੈ ਤਾਂ ਨਵਾਂ ਬਣੇਗਾ ਤਾਂ ਅੱਛੀ ਕੁਆਲਿਟੀ ਦਾ ਹੀ ਬਣੇਗਾ।
ਕਿੰਨੇ ਟਾਈਮ ਤੱਕ ਰਿਕਵਰੀ ਹੋ ਜਾਂਦੀ ਜੀ ਬਲੱਡ ਦੀ?
ਹੈਂ?
ਰਿਕਵਰੀ ਸਰੀਰ ਦੇ ਵਿੱਚ ਕਿੰਨੇ ਟਾਈਮ ਤੋਂ?
15 ਦਿਨਾਂ 'ਚ ਹੋ ਜਾਂਦੀ ਹੈ। 15 ਦਿਨਾਂ 'ਚ ਰਿਕਵਰੀ ਹੋ ਜਾਂਦੀ ਹੈ।
ਜੀ।
ਇਹਦੇ ਕੋਈ ਕਹਿੰਦੇ, ਮੇਰੇ ਤਾਂ ਸਭ ਨੂੰ ਇਹੋ ਸੰਦੇਸ਼ ਹੈਗਾ ਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਤੁਸੀਂ ਬਲੱਡ ਡੋਨੇਟ ਕਰੋ। ਹੁਣ ਜਿਵੇਂ ਕਈ ਬੱਚੇ ਨਿਕਲਦੇ ਨੇ, ਥੈਲੇਸੀਮਿਕ ਹੁੰਦੇ ਨੇ, ਜਿਨ੍ਹਾਂ ਤੋਂ ਬਚਪਨ ਤੋਂ ਉਹਨਾਂ ਦਾ ਖੂਨ ਬਣਦਾ ਹੀ ਨਹੀਂ, ਉਹਨਾਂ ਨੂੰ ਹਰ 15 ਦਿਨ ਬਾਅਦ ਖੂਨ ਦੇਣਾ ਪੈਂਦਾ ਹੈ।
ਜੀ।
ਹਰ 15 ਦਿਨ ਉਹ ਖੂਨ ਕਿੱਥੋਂ ਲਿਆਉਣਗੇ ਜੇ ਦੂਜੇ ਲੋਕ ਦਾਨ ਨਹੀਂ ਕਰਨਗੇ? ਜਿਨ੍ਹਾਂ ਦਾ ਸਰੀਰ ਸਵਸਥ ਹੈਗਾ, ਜਿਨ੍ਹਾਂ ਦਾ ਸਰੀਰ ਕੈਪੇਬਲ ਹੈਗਾ ਖੂਨ ਦਾਨ ਕਰਨ ਨੂੰ, ਅਗਰ ਉਹ ਲੋਕ ਨਹੀਂ ਕਰਨਗੇ ਤਾਂ ਖੂਨ ਕਿੱਥੋਂ ਆਏਗਾ? ਉਹ ਬੱਚਿਆਂ ਦੀ ਜ਼ਿੰਦਗੀ ਖਤਮ ਹੋਏਗੀ।
ਬਿਲਕੁਲ।
ਤਾਂ ਅੱਛਾ, ਇੱਕ ਖੂਨਦਾਨ ਕਰੋਗੇ ਤਾਂ ਹੋਏਗਾ। ਅਸੀਂ ਜਿੱਥੇ ਆਫਿਸ ਵਿੱਚ ਕਰਦੇ ਸੀ ਤਾਂ ਥੈਲੇਸੀਮਿਕ ਬੱਚਿਆਂ ਵਾਸਤੇ ਕਰਦੇ ਸੀ, ਉਹ ਸਾਰਾ ਖੂਨ ਉਹਨਾਂ ਨੂੰ ਦਿੰਦੇ ਸੀ। ਇੱਕ ਸਾਲੇ ਦੋ ਵਾਰੀ ਕਰਦੇ ਸੀ, ਇੱਕ ਵਾਰੀ ਨਾਰਮਲ ਬਲੱਡ, ਇੱਕ ਵਾਰੀ ਥੈਲੇਸੀਮਿਕ ਬੱਚਿਆਂ ਵਾਸਤੇ ਬਲੱਡ ਡੋਨੇਸ਼ਨ ਕੈਂਪ ਲੱਗਦਾ ਸੀ ਆਫਿਸ ਵਿੱਚ ਜਿਵੇਂ ਹੈਗੇ ਸੀ ਤਾਂ।
ਜੀ।
ਹੁਣ ਇੱਥੇ ਵੀ ਇਹਨਾਂ ਨੇ ਨਵਾਂ ਇਹ ਸ਼ੁਰੂ ਕੀਤਾ। ਮੈਂ ਤਾਂ ਕਹਿੰਦੀ ਹਾਂ ਹਰ 6 ਮਹੀਨੇ ਬਾਅਦ ਇਹ ਕਾਰਜਕ੍ਰਮ ਹੋਣਾ ਚਾਹੀਦਾ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਜ਼ਿੰਦਗੀ ਬਚਾਈ ਜਾ ਸਕੇ।
ਬਿਲਕੁਲ ਜੀ, ਬਿਲਕੁਲ।
ਔਰ ਇਹ ਮੈਂ ਤਾਂ ਐਪਰੀਸ਼ੀਏਟ ਕਰਾਂਗੀ ਡਾਕਟਰ ਆਸਥਾ ਮਿੱਢਾ ਨੂੰ, ਜਿਨ੍ਹਾਂ ਨੇ ਇੰਨਾ ਇਹ ਸ਼ੁਰੂ ਕੀਤਾ, ਉਹਨਾਂ ਦੇ ਦਿਮਾਗ 'ਚ ਇਹ ਭਾਵਨਾ ਆਈ। ਵੈਸੇ ਵੀ ਉਹਨਾਂ ਦੀ ਮਤਲਬ ਇਹਦੀ ਡੋਨੇਸ਼ਨ ਦੀ ਭਾਵਨਾ ਇਹਦੇ ਦਿਮਾਗ 'ਚ ਵੈਸੇ ਵੀ ਹੈਗੀ, ਤਾਂ ਉਹਨਾਂ ਦੇ ਭਾਵਨਾ ਆਈ, ਤਾਂ ਮੈਂ ਕਹਿੰਦੀ ਹਾਂ ਇਹ ਭਾਵਨਾ ਰੱਬ ਕਰੇ ਇਹਦੇ ਦਿਮਾਗ 'ਚ ਬਣੀ ਰਹੇ, ਇਹਦੇ ਦਿਲ 'ਚ ਇਹ ਭਾਵਨਾ ਦਾਨ ਦੀ ਬਣੀ ਰਹੇ ਔਰ ਹਰ 6 ਮਹੀਨੇ ਬਾਅਦ ਇਹ ਲਗਾਏ।
ਤੇ ਤੁਹਾਡੀ ਕੁੜਮਣੀ, ਜਿਨ੍ਹਾਂ ਨੂੰ ਆਪਾਂ ਕੁੜਮਣੀ ਕਹਿ ਸਕਦੇ ਹਾਂ।
ਕੁੜਮਣੀ ਦੀ ਮਦਰ, ਹਾਂ।
ਕੁੜਮਣੀ ਦੀ ਮਦਰ ਜੋ ਆਪਣਾ ਕੁਸਮ ਲਤਾ ਜੀ, ਉਹਨਾਂ ਦਾ ਬਰਥਡੇ ਹੈ। ਸੋ ਤੁਹਾਨੂੰ ਸਾਰੇ ਪਰਿਵਾਰ ਨੂੰ ਮੁਬਾਰਕਾਂ ਸਾਡੇ ਵੱਲੋਂ।
ਬਹੁਤ ਬਹੁਤ ਧੰਨਵਾਦ ਜੀ।
ਜੀ ਸਰਦਾਰ ਕੁਲਵਿੰਦਰ ਸਿੰਘ ਜੀ, ਅੱਜ ਜੋ ਮਿੱਡਾ ਕੇਅਰ ਦੇ ਵਿੱਚ ਇਹ ਕੈਂਪ ਲੱਗਿਆ ਹੋਇਆ, ਬਲੱਡ ਡੋਨੇਸ਼ਨ ਕੈਂਪ, ਕਹਿੰਦੇ ਖੂਨਦਾਨ ਮਹਾਦਾਨ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮਿੱਡਾ ਕੇਅਰ ਸੈਂਟਰ ਨੇ ਇਹ ਖੂਨਦਾਨ ਕੈਂਪ ਲਗਾਇਆ, ਇਹ ਸਭ ਤੋਂ ਬੜਾ ਦਾਨ ਹੈ ਜੀ, ਕਿਉਂਕਿ ਹੁਣ ਗਰਮੀ ਦੇ ਦਿਨ ਚੱਲਦੇ ਨੇ, ਡੇਂਗੂ ਆ ਜਾਣਾ, ਡੇਂਗੂ ਦੇ ਦਿਨਾਂ 'ਚ ਖੂਨ ਦੀ ਘਾਟ ਬਹੁਤ ਜ਼ਿਆਦਾ ਰਹਿੰਦੀ ਹੈ, ਕਿਉਂਕਿ ਸਿਆਲੇ ਦੇ ਦਿਨਾਂ 'ਚ ਤਾਂ ਤਕਰੀਬਨ ਸਾਰੀਆਂ ਸੰਸਥਾ, ਕਲੱਬ ਵਗੈਰਾ ਖੂਨਦਾਨ ਕੈਂਪ ਲਗਾਉਂਦੇ ਰਹਿੰਦੇ, ਕਿਉਂਕਿ ਇਹ ਤਕਰੀਬਨ 2-3 ਕੁ ਮਹੀਨੇ ਕੰਮ ਆਉਂਦਾ, ਉਸ ਤੋਂ ਬਾਅਦ ਫਿਰ ਵੇਸਟੇਜ ਹੋ ਜਾਂਦਾ। ਇਸ ਕਰਕੇ ਇਹ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਹੈ, ਲਵਾ ਰਹੇ, ਬਹੁਤ ਬੜਾ ਵਧੀਆ ਚੰਗਾ ਉਪਰਾਲਾ, ਇਹ ਲਵਾਉਂਦੇ ਰਹਿਣਾ ਚਾਹੀਦਾ, ਕਿਉਂਕਿ ਜਿਹੜਾ ਖੂਨਦਾਨ ਕਰਦੇ ਉਹ ਕਹਿੰਦੇ ਜੀ ਵੀ ਖੂਨ ਦੀ ਘਾਟ ਆ ਜਾਂਦੀ, ਕਮਜ਼ੋਰੀ ਹੋ ਜਾਂਦੀ ਜੀ। ਇਹ ਸਿਰਫ ਮੈਨੂੰ ਲੱਗਦਾ ਜੀ ਬਈ 24 ਘੰਟੇ ਆ, 2-3 ਦਿਨਾਂ 'ਚ ਪੂਰਾ ਹੋ ਜਾਂਦਾ, ਵੀ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਇਹ ਕਿਉਂਕਿ ਪੈਸੇ ਨਾਲੋਂ ਵੀ ਇਹ ਜ਼ਿਆਦਾ ਵੱਡਾ ਦਾਨ ਹੈ, ਕਿਉਂਕਿ ਪੈਸੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ, ਪਰ ਖੂਨ ਮੁਸ਼ਕਲ ਮਿਲਦਾ ਵੀ ਇਸ ਕਰਕੇ ਸਾਨੂੰ ਅਸੀਂ ਤਾਂ ਇਹੀ ਅਪੀਲ ਕਰਦੇ ਸਭ ਨੂੰ ਵੀ ਇਹ ਖੂਨਦਾਨ ਕੈਂਪ ਲਵਾਉਣੇ ਚਾਹੀਦੇ ਔਰ ਲੱਗਦੇ ਰਹਿਣ, ਕਿਉਂਕਿ ਮੈਂ ਲਾਇਨਜ਼ ਕਲੱਬ ਦਾ ਮੈਂਬਰ ਹਾਂ, ਕਿਉਂਕਿ ਅਸੀਂ ਖੈੜ ਤੋਂ ਅਕਸਰ ਖੂਨਦਾਨ ਕੈਂਪ ਲਵਾਉਂਦੇ ਰਹਿੰਦੇ।
ਜੀ।
ਹੋਰ ਵੀ ਮਤਲਬ ਬਹੁਤ ਚੰਗੇ ਉਪਰਾਲੇ ਸੰਸਥਾ ਬਣੀ ਹੋਈ, ਉਹਦੇ ਨਾਲ ਕਰਦੇ ਰਹਿੰਦੇ। ਸੋ ਇਹ ਇਹਨਾਂ ਦਾ ਮਿੱਡਾ ਕੇਅਰ ਸੈਂਟਰ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਕੈਂਪ ਲੱਗਦੇ ਰਹਿਣੇ ਚਾਹੀਦੇ।
ਅੱਜ ਇਹ ਡਾਕਟਰ ਆਸਥਾ ਮੈਡਮ ਜੀ ਨੇ ਆਪਣੀ ਨਾਨੀ ਦੇ 95 ਜਨਮ ਦਿਨ ਦੀ ਖੁਸ਼ੀ ਦੇ ਵਿੱਚ ਲਗਾਇਆ।
ਇਹ ਬਹੁਤ ਵੱਡਾ ਚੰਗਾ ਉਪਰਾਲਾ। ਕੋਈ ਆਪਾਂ ਹੋਟਲਾਂ ਕਲੱਬਾਂ 'ਚ ਜਾ ਕੇ ਇੰਨੇ ਇੰਨੇ ਪੈਸੇ ਖਰਚ ਕੇ ਆ ਜਾਂਦੇ, ਉਹ ਵੇਸਟੇਜ ਮਨੀ ਹੁੰਦੀ, ਕਿਉਂਕਿ ਇਹ ਸਦਾ ਇੱਕ ਤਾਂ ਕਿਉਂਕਿ ਇਹ ਮਰੀਜ਼ ਦੀ ਜਦੋਂ ਜਾਨ ਬਚਦੀ, ਉਹ ਅਸੀਸਾਂ ਬਹੁਤ ਦਿੰਦੇ, ਕਿਉਂਕਿ ਪਰਮਾਤਮਾ ਜਦੋਂ ਆਪਾਂ ਕਿਸੇ ਦਾ ਮਰਦੀ ਮਤਲਬ ਡੁੱਬਦੀ ਨੂੰ ਤਿਣਕੇ ਦਾ ਸਹਾਰਾ ਹੁੰਦਾ, ਜਦੋਂ ਆਪਾਂ ਖੂਨਦਾਨ ਦੇ ਦਿੰਦੇ, ਕਿਉਂਕਿ ਉਹਨਾਂ ਦੀ ਜਾਨ ਬਚ ਜਾਂਦੀ, ਉਹ ਤੋਂ ਬੜਾ ਅਸੀਸ ਆ ਪਰਮਾਤਮਾ ਦੇ ਅੱਗੇ ਜੋ ਅਰਦਾਸ ਕਰਦੇ, ਉਹਦੇ ਵਰਗਾ ਆਪਾਂ ਨੂੰ ਉਹ ਨਹੀਂ ਬੈਨੀਫਿਟ ਮਿਲਦਾ, ਜੋ ਉਹ ਕਦੇ ਨਹੀਂ ਕਿਸੇ ਦੇ ਮਿਲਦਾ, ਪੈਸੇ ਨਾਲ ਨਹੀਂ ਮਿਲਦਾ। ਇਹ ਚੰਗਾ ਉਪਰਾਲਾ।
ਜੀ, ਧੰਨਵਾਦ।
Thank you. Waheguru ji ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਰਮੇਸ਼ ਸਿੰਘ ਬੜੌਦੀ ਜੀ, ਅੱਜ ਤੁਸੀਂ ਇਹ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਆਏ ਹੋ, ਸੋ ਤੁਸੀਂ ਖੂਨ ਵੀ ਦਾਨ ਕੀਤਾ, ਤੇ ਕੀ ਕਹਿਣਾ ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਵਧੀਆ ਕੰਮ ਹੈ। ਖੂਨਦਾਨ ਇੱਕ ਮਹਾਦਾਨ ਹੈ।
ਹਾਂਜੀ।
ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਕਿਸੇ 'ਤੇ ਕੋਈ ਮੁਸੀਬਤ ਹੁੰਦੀ ਹੈ, ਕਿਸੇ 'ਤੇ ਕੋਈ ਬਿਮਾਰੀ ਹੁੰਦੀ ਹੈ ਵੱਡੀ, ਉਹਨੂੰ ਬਲੱਡ ਦੀ ਲੋੜ ਪੈਂਦੀ ਹੈ, ਕਿਉਂਕਿ ਇਹ ਮੁੱਲ ਤਾਂ ਮਿਲਦਾ ਨਹੀਂ। ਇਹ ਇੱਕ ਇਹੀ ਜਿਹੀ ਅਣਮੁੱਲੀ ਦਾਤ ਹੈ, ਇਹ ਪਰਮਾਤਮਾ ਦੀ ਉਹ ਬਖਸ਼ਿਸ਼ ਉਹੀ ਦਾਤ ਹੈ ਵੀ ਜਿਸ ਬੰਦੇ ਨੂੰ ਲੋੜ ਪੈਂਦੀ ਹੈ, ਆਪਾਂ ਜਿੰਨੀ ਵੀ ਪਬਲਿਕ ਹੈ ਜਿੰਨਾ ਸਹਿਯੋਗ ਕਰੂੰਗੇ ਇੱਦਾਂ ਦੇ ਕੈਂਪਾਂ ਦੇ ਵਿੱਚ, ਜਿੱਦਾਂ ਅੱਜ ਮਿੱਡਾ ਕੇਅਰ ਵਾਲੀ ਮੈਡਮ ਨੇ ਕੀਤਾ, ਇਹਨਾਂ ਨੇ ਆਪਣੇ ਹੋਸਪਿਟਲ ਵੱਲੋਂ ਇੱਥੇ ਉਪਰਾਲਾ ਕੀਤਾ ਅਤੇ ਲੋਕਾਂ ਦਾ ਹੋਰ ਵੀ ਟੈਸਟ ਹੋ ਜਾਣਗੇ ਨਾਲ ਅਤੇ ਹੋਰ ਬਿਮਾਰੀਆਂ ਦਾ ਵੀ ਪਤਾ ਲੱਗ ਜੂਗਾ, ਅਤੇ ਇੱਕ ਬਹੁਤ ਵੱਡਾ ਉਪਰਾਲਾ ਹੈ ਵੀ ਮੈਂ ਇਹਨੂੰ ਬਹੁਤ ਵਧੀਆ ਸਮਝਦਾ।
ਧੰਨਵਾਦ।
Thank you ਜੀ।